ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੀ ਆਏ trikala pyli ਵਿੱਚ ਤੇ ਇੱਧਰ ਆਓ ਹੋਇਆ। ਅਸੀਂ ਇੱਥੇ ਆਏ ਆ, ਇੱਥੇ ਬ੍ਰਿਜ ਟੁੱਟਿਆ ਸੀ, ਉੱਥੇ ਆਏ ਆ ਕੈਂਪਿੰਗ ਕਰਨ। ਨਾਲ ਆ ਵੇਖੋ, ਪਹਿਲਾਂ ਇੰਦਾ ਦਾ ਹੀ ਆ, ਪੈਂਦਾ ਦਾ ਹੀ, ਪਹਿਲਾਂ ਇੰਦਾ ਦਾ ਹੀ।
ਔਰ
ਹੁਣ ਆ ਜਾਓ, ਆ ਜਾਓ, ਆ ਜਾਓ।
ਆਇਆ।
ਫੇਰ ਬਣ ਗਿਆ ਇੰਦਾ ਦਾ, ਵੇਖੋ। ਤੇ ਹੁਣ ਕੁਛ ਇੰਦਾ ਦਾ। ਇਹ ਜ਼ਿਆਦਾ ਮੀਂਹ ਪੈਣ ਕਾਰਨ ਤਾਂ ਕਰਕੇ ਟੁੱਟਿਆ ਸੀ। ਉਸ ਤੋਂ ਬਾਅਦ ਜੋ ਇਹ ਆ ਟੁੱਟ ਗਿਆ ਸੀ, ਫਿਰ ਆਪਾਂ ਉੱਪਰ ਆਪਾਂ ਬੜੀ ਛੇਤੀ ਉੱਪਰ ਆਏ ਸੀ। ਮੈਂ ਚੜ੍ਹ ਗਿਆ ਪਹਿਲਾਂ, ਨਾਲ ਅਸੀਂ ਕਿ ਫਿਰ ਇੱਕ ਮੈਂ ਕਿੱਡੀ ਲੱਕੜ ਦਾ ਫੜ ਕੇ ਉੱਪਰ ਆਉਂਦਿਆ ਸੀ। ਫਿਰ ਜਿਹੜੇ ਆਪਾਂ ਆ ਗਏ, ਮੈਂ ਪਹਿਲਾਂ ਪਹੁੰਚ ਗਿਆ। ਫਿਰ ਜਿਹੜੇ ਆਪਾਂ ਥੱਲੇ ਚਲੇ ਸੀ, ਮੈਂ ਆਪਣੇ ਪਾਪਾ ਦੇ ਹੈਂਡੀ ਫੜ ਕੇ ਜਾਣੀ ਕਿ ਆਪੇ ਜੇ ਫਿਰ ਮੈਂ ਡਿੱਗ ਜਾਂਦਾ, ਫਿਰ ਮੇਰਾ ਉੱਥੇ ਜਾ ਕੇ ਮੂੰਹ ਭਰਦਾ। ਤੇ ਹੁਣ ਅਸੀਂ ਜਾਣਾ ਕਲੀਸ਼ੀਆ ਜਿਹੜਾ ਟਿੱਡੀ ਹੈ, ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਆ। ਬਾਏ।
ਕਿਹਦੇ ਸਿਰ ਤੇ ਨਾ ਮਾਰ ਦਿਓ।
ਆ ਵੇਖੋ, ਆ ਵੇਖੋ, ਆ ਵੇਖੋ, ਦੇਖੋ ਕਿੰਨੀ ਦੂਰ ਜਾਂਦਾ ਹੈ। ਵੇਖੋ, ਇੱਕ ਹੋਰ, ਇੱਕ ਹੋਰ, ਇੱਕ ਹੋਰ। ਆ ਆ ਵੇਖੋ, ਆ ਵੇਖੋ। ਗਲਤ ਨਹੀਂ ਕਰਦਾ। ਆ ਵੇਖੋ, ਆ ਉੱਥੇ ਆ
ਪਾ ਓਏ, ਇੱਕ ਦੂਰ ਦਿਖਾ,
ਉੱਤੇ ਨੂੰ ਇੱਕ ਜੀਰੋ ਵੀ ਲੱਭੋ ਜੇ।
ਦਿਖਾ ਇੱਕ ਲੈ। ਹਾਂਜੀ, ਕੀ ਹੋਣ ਡਿਆ ਏ? ਹੈਂ?
ਆਪਾਂ ਵਲੋਗਿੰਗ ਆਪਾਂ ਉੱਥੇ ਆਪਾਂ ਉੱਥੇ ਚੜੇ ਬੜੇ ਆ, ਨਾਲੇ ਪਿੱਛੋਂ ਕਿੰਦਾ ਚੜਦੇ।
ਅਸੀਂ ਲੱਗੇ ਚੜਨ ਹੁਣ ਉੱਥੇ।
ਆ ਜਾਓ, ਸਾਨੂੰ ਚੇਤਾ ਭੁੱਲ ਗਿਆ ਸੀ। ਆ ਪੀਲੀ ਬ੍ਰਿਜ ਖਾਣ, ਹੁਣ ਆਪਾਂ ਖਾਵਾਂਗੇ ਬ੍ਰਿਜ। ਨਾਲੇ ਵੇਖੋ ਨਹਿਰ ਦਾ ਪਾਣੀ ਵੇਖੋ ਕਿੰਦਾ ਜਾਂਦਾ ਆ।
ਆਹੋ ਆ
ਹਾਂ,
ਪੀਲੀ ਦਾ ਬੜਾ ਮਸ਼ਹੂਰ ਬ੍ਰਿਜ ਆ। ਤੇ ਆ ਜਾਓ, ਹੁਣ ਤੁਹਾਨੂੰ ਵਿਖਾਈ ਉੱਤੇ ਚੜ੍ਹ ਕੇ। ਆ ਜਾਓ। ਉਸ ਤੋਂ ਬਾਅਦ ਆਪਾਂ ਥੱਲੇ ਜਾਣਾ ਹੈ। ਮੈਂ ਬਿਨਾਂ ਗੱਲ ਤੋਂ ਜਾਂਦੀ ਨਹੀਂ। ਉਸ ਤੋਂ ਬਾਅਦ ਫਿਰ ਅਸੀਂ ਥੱਲੇ ਵੀ ਜਾਵਾਂਗੇ,
ਉਹ ਥੱਲੇ ਕੀ ਕਰਨ ਜਾਣਾ ਆਪਾਂ?
ਥੱਲੇ ਵੀ ਜਾਵਾਂਗੇ ਕੋਈ।
ਆਓ ਤੇਰੀ ਫੋਟੋ ਲਾਈਏ, ਇੱਧਰ ਆਓ, ਆ ਜਾਓ, ਆਓ ਦੋਵੇਂ ਜਾਣੇ।
ਥੱਲੇ ਹੋ ਕੇ ਆਣਾ।
ਮੈਂ ਲਵਾਂਗੇ।
ਇੱਥੇ ਖਲੋ ਦੋਵੇਂ ਜਾਣੇ। ਚਲੋ ਚਲੋ, ਸਾਹਮਣੇ ਆ ਜਾਓ ਦੋਵੇਂ ਜਾਣੇ। ਤੁਸੀਂ ਵੀ ਆਓ ਵੀਰ ਜੀ। ਇੱਧਰ ਮੂੰਹ ਕਰੋ ਮੇਰੇ ਵੱਲ।
ਪਾਣੀ ਵੇਖੋ ਇਸ ਕਿੰਨਾ ਥੋੜਾ।
ਇੱਧਰ ਮੂੰਹ ਕਰੋ ਦੋਵੇਂ ਜਾਣੇ। ਤੇਗ, ਤੇਗ ਵੀਰ, ਚਲਾ ਜਾਓ।
ਆ ਵੀ ਆ ਗਿਆ ਬ੍ਰਿਜ ਤੇ। ਹੁਣ ਆਪਾਂ ਬ੍ਰਿਜ ਤੇ ਜਾ ਕੇ ਉੱਥੇ ਜਾ ਕੇ ਹੁਣ ਅਸੀਂ ਉੱਤੇ ਚੜ੍ਹਨ ਲੱਗੇ ਬ੍ਰਿਜ ਤੇ। ਆ ਜਾਓ, ਤੁਹਾਨੂੰ ਵਿਖਾਉਂਦੇ ਕਿੱਦਾਂ ਆ ਕੀ ਆ ਚੀਜ਼ ਜੀ ਪੱਥਰ। ਪਤਾ ਨਹੀਂ ਇਹਨਾਂ ਨੇ ਆ ਕੇ ਥੱਲੇ ਰੱਖੇ ਐਕਸਟਰਾ।
ਇਹ ਤੇਰੇ ਵਰਗਿਆਂ ਦੀ ਬ੍ਰੇਕ ਲਾਉਣ ਵਾਸਤੇ।
ਉਹ ਕਿੱਡੇ ਉੱਪਰ ਹੋਏ ਜਾਂਦੇ, ਕਿੱਡੇ ਵੱਡੇ ਆ। ਆਹ ਕਿੰਨੇ ਉੱਤੇ ਚਾੜੇ ਵੀ ਗਏ। ਚਲੋ ਚਲੋ, ਕਿੱਡੀ ਕਿੰਨੀ ਛੇਤੀ ਵੀ ਪਹੁੰਚਿਆ। ਹੁਣ ਪਿੱਛੇ ਹੁਣ ਪਿੱਛੇ ਇਹਦੇ ਪਰ ਚੜ੍ਹਨਾ ਚਾਹੀਏ।
ਹੋਈ ਹੋ ਲੱਭ ਨਹੀਂ ਆਉਂਦੇ।
ਆਓ ਜਾਵੇ। ਓਏ ਨਲਾਗਾ। ਉਹ ਵੇਖੋ ਹੁਣ। ਹੁਣ ਆਪਾਂ ਜਾਣਾ ਉੱਥੇ ਘੁੰਮ।